15 ਸਾਲ ਦਾ ਹੁੰਦਿਆਂ ਹੀ ਬੱਚਾ ਕਰਦਾ ਹੈ ਇਹ 5 ਗਲਤੀਆਂ, ਸਮੇਂ ਤੇ ਨਾ ਰੋਕਿਆ ਤਾਂ ਭਵਿੱਖ ਹੋ ਸਕਦਾ ਹੈ ਬਰਬਾਦ। 15 ਸਾਲ ਦੀ ਉਮਰ ਨੌਜਵਾਨੀ ਅਤੇ ਬਚਪਨ ਦੇ ਵਿਚਕਾਰ ਦੀ ਇੱਕ ਆਮ ਸਟੇਜ ਹੁੰਦੀ ਹੈ। ਇਸ ਦੌਰਾਨ ਬੱਚੇ ਵਿਚੋਲੇ ਦਬਾਅ, ਨਵੇਂ ਅਨੁਭਵ ਅਤੇ ਆਪਣੇ ਆਸ-ਪਾਸ ਦੇ ਵਾਤਾਵਰਣ ਦੇ ਪ੍ਰਭਾਵ ਹੇਠ ਕਈ ਗਲਤੀਆਂ ਕਰ ਬੈਠਦੇ ਹਨ। ਜੇਕਰ ਮਾਪੇ ਅਤੇ ਅਧਿਆਪਕ ਉਹਨਾਂ ਨੂੰ ਸਮੇਂ ਤੇ ਨਾ ਰੋਕਣ, ਤਾਂ ਇਹ ਗਲਤੀਆਂ ਉਹਨਾਂ ਦੇ ਭਵਿੱਖ ਲਈ ਖਤਰਨਾਕ ਹੋ ਸਕਦੀਆਂ ਹਨ। ਆਓ ਜਾਣੀਏ ਉਹ ਪੰਜ ਆਮ ਗਲਤੀਆਂ ਜੋ 15 ਸਾਲ ਦੇ ਹੁੰਦਿਆਂ ਹੀ ਬੱਚੇ ਕਰਨ ਲੱਗ ਪੈਂਦੇ ਹਨ। ਨੰਬਰ 1, ਗਲਤ ਸੰਗਤ ਅਤੇ ਬੁਰੇ ਆਦਤਾਂ। ਇਸ ਉਮਰ ਵਿੱਚ ਬੱਚੇ ਆਮ ਤੌਰ ਤੇ ਆਪਣੇ ਦੋਸਤਾਂ ਤੋਂ ਬਹੁਤ ਪ੍ਰਭਾਵਿਤ ਹੁੰਦੇ ਹਨ। ਜੇਕਰ ਉਹਨਾਂ ਦੀ ਸੰਗਤ ਠੀਕ ਨਾ ਹੋਵੇ, ਤਾਂ ਉਹ ਧੂਮਰਪਾਨ, ਸ਼ਰਾਬ, ਨਸ਼ੀਲੇ ਪਦਾਰਥਾਂ ਜਾਂ ਹੋਰ ਨਕਾਰਾਤਮਕ ਆਦਤਾਂ ਵੱਲ ਖਿੱਚਦੇ ਹਨ। ਬੱਚਿਆਂ ਨੂੰ ਸਮਝਾਉਣਾ ਬਹੁਤ ਜ਼ਰੂਰੀ ਹੈ ਕਿ ਉਹਨਾਂ ਦੀ ਸੰਗਤ ਉਹਨਾਂ ਦੇ ਭਵਿੱਖ ਨੂੰ ਪ੍ਰਭਾਵਿਤ ਕਰ ਸਕਦੀ ਹੈ। ਨੰਬਰ 2, ਸਮੇਂ ਦੀ ਬਰਬਾਦੀ, ਮੋਬਾਈਲ ਤੇ ਸੋਸ਼ਲ ਮੀਡੀਆ ਦੀ ਲਤ। ਅੱਜ ਦੇ ਯੁੱਗ ਵਿੱਚ 15 ਸਾਲ ਦੇ ਬੱਚਿਆਂ ਦਾ ਵਧੀਆ ਸਮਾਂ ਮੋਬਾਈਲ, ਵੀਡੀਓ ਗੇਮ ਅਤੇ ਸੋਸ਼ਲ ਮੀਡੀਆ ਤੇ ਬੀਤਣ ਲੱਗ ਪਿਆ ਹੈ। ਟਿਕਟੌਕ, ਇੰਸਟਾਗ੍ਰਾਮ, YouTube ਅਤੇ ਹੋਰ ਆਨਲਾਈਨ ਪਲੇਟਫਾਰਮ ਉਹਨਾਂ ਦਾ ਧਿਆਨ ਵਿਖੇਰ ਦਿੰਦੇ ਹਨ, ਜਿਸ ਨਾਲ ਉਹ ਪੜ੍ਹਾਈ, ਖੇਡਾਂ ਅਤੇ ਆਪਣੇ ਵਿਕਾਸ ਤੋਂ ਦੂਰ ਹੋ ਜਾਂਦੇ ਹਨ। ਮਾਪਿਆਂ ਨੂੰ ਚਾਹੀਦਾ ਹੈ ਕਿ ਉਹ ਉਹਨਾਂ ਦੀ ਆਨਲਾਈਨ ਗਤੀਵਿਧੀਆਂ ਤੇ ਨਜ਼ਰ ਰੱਖਣ ਅਤੇ ਉਹਨਾਂ ਨੂੰ ਉਤਪਾਦਕ ਕੰਮਾਂ ਵੱਲ ਮੋੜਨ। ਨੰਬਰ 3, ਗੁੱਸਾ ਤੇ ਆਤਮ ਨਿਸ਼ਚੇ ਦੀ ਘਾਟ। ਇਸ ਉਮਰ ਵਿੱਚ ਬੱਚਿਆਂ ਵਿੱਚ ਹਾਰਮੋਨਲ ਤਬਦੀਲੀਆਂ ਆਉਂਦੀਆਂ ਹਨ, ਜਿਸ ਕਰਕੇ ਉਹ ਛੋਟੀ-ਛੋਟੀ ਗੱਲ ਤੇ ਗੁੱਸਾ ਕਰ ਸਕਦੇ ਹਨ ਜਾਂ ਨਿਰਾਸ਼ ਹੋ ਸਕਦੇ ਹਨ। ਜੇਕਰ ਇਹ ਗੁੱਸਾ ਜਾਂ ਨਿਰਾਸ਼ਾ ਉਹਨਾਂ 'ਚ ਲੰਬੇ ਸਮੇਂ ਤੱਕ ਰਹਿੰਦੀ ਹੈ, ਤਾਂ ਇਹ ਉਹਨਾਂ ਦੇ ਆਤਮ ਵਿਸ਼ਵਾਸ ਨੂੰ ਘਟਾ ਸਕਦੀ ਹੈ। ਮਾਪਿਆਂ ਨੂੰ ਚਾਹੀਦਾ ਹੈ ਕਿ ਉਹ ਉਹਨਾਂ ਨਾਲ ਖੁੱਲ੍ਹ ਕੇ ਗੱਲ ਕਰਨ, ਉਹਨਾਂ ਦੀ ਸੁਣਨ ਅਤੇ ਉਹਨਾਂ ਨੂੰ ਹੌਸਲਾ ਦੇਣ। ਨੰਬਰ 4, ਪੈਸਿਆਂ ਦੀ ਥੋੜ੍ਹੀ ਜਾਣਕਾਰੀ ਅਤੇ ਫਿਜ਼ੂਲ ਖਰਚੀ। 15 ਸਾਲ ਦੀ ਉਮਰ 'ਚ ਬਹੁਤ ਸਾਰੇ ਬੱਚਿਆਂ ਨੂੰ ਪੈਸਿਆਂ ਦੀ ਸਹੀ ਸਮਝ ਨਹੀਂ ਹੁੰਦੀ। ਉਹ ਵੱਧ-ਵੱਧ ਖਰਚਣ, ਬੇਵਜ੍ਹਾ ਚੀਜ਼ਾਂ ਖਰੀਦਣ ਜਾਂ ਆਪਣੇ ਦੋਸਤਾਂ ਦੀ ਨਕਲ ਕਰਕੇ ਪੈਸੇ ਉਡਾਉਣ ਲੱਗ ਪੈਂਦੇ ਹਨ। ਮਾਪਿਆਂ ਨੂੰ ਉਹਨਾਂ ਨੂੰ ਵਿੱਤੀ ਸਿੱਖਿਆ ਦੇਣੀ ਚਾਹੀਦੀ ਹੈ, ਜਿਸ ਨਾਲ ਉਹ ਆਪਣੇ ਭਵਿੱਖ ਲਈ ਪੈਸੇ ਦੀ ਕਦਰ ਕਰਨਾ ਸਿੱਖਣ। ਨੰਬਰ 5, ਪੜ੍ਹਾਈ 'ਚ ਧਿਆਨ ਨਾ ਦੇਣਾ ਅਤੇ ਕਰੀਅਰ ਬਾਰੇ ਨਾ ਸੋਚਣਾ। 15 ਸਾਲ ਦੀ ਉਮਰ ਵਿੱਚ ਪੜ੍ਹਾਈ ਤੇ ਧਿਆਨ ਦੇਣਾ ਬਹੁਤ ਜ਼ਰੂਰੀ ਹੁੰਦਾ ਹੈ, ਪਰ ਕਈ ਵਾਰ ਬੱਚੇ ਆਲਸੀ ਹੋ ਜਾਂਦੇ ਹਨ, ਉਹਨਾਂ ਨੂੰ ਕਰੀਅਰ ਦੀ ਸੋਚ ਨਹੀਂ ਹੁੰਦੀ ਅਤੇ ਉਹ ਮੌਜ ਮਸਤੀ ਵਿੱਚ ਪਏ ਰਹਿੰਦੇ ਹਨ। ਜੇਕਰ ਇਸ ਉਮਰ ਵਿੱਚ ਉਹਨਾਂ ਨੂੰ ਸਹੀ ਮਾਰਗ ਦਰਸ਼ਨ ਨਾ ਮਿਲੇ, ਤਾਂ ਉਹ ਭਵਿੱਖ ਵਿੱਚ ਪਛਤਾਉਂਦੇ ਹਨ। ਮਾਪਿਆਂ ਅਤੇ ਅਧਿਆਪਕਾਂ ਨੂੰ ਚਾਹੀਦਾ ਹੈ ਕਿ ਉਹ ਉਹਨਾਂ ਨੂੰ ਉਤਸ਼ਾਹਿਤ ਕਰਨ ਅਤੇ ਉਹਨਾਂ ਦੀ ਯੋਗਤਾ ਅਨੁਸਾਰ ਉਹਨਾਂ ਨੂੰ ਸਹੀ ਰਾਹ ਦਿਖਾਉਣ। ਨਤੀਜਾ, 15 ਸਾਲ ਦੀ ਉਮਰ ਬਹੁਤ ਨਾਜ਼ੁਕ ਹੁੰਦੀ ਹੈ ਅਤੇ ਬੱਚਿਆਂ ਦੀ ਜ਼ਿੰਦਗੀ ਵਿੱਚ ਹੋ ਰਹੀਆਂ ਤਬਦੀਲੀਆਂ ਉਹਨਾਂ ਦੇ ਭਵਿੱਖ ਨੂੰ ਪ੍ਰਭਾਵਿਤ ਕਰ ਸਕਦੀਆਂ ਹਨ। ਜੇਕਰ ਮਾਪੇ, ਅਧਿਆਪਕ ਅਤੇ ਸਮਾਜ ਉਹਨਾਂ ਤੇ ਨਜ਼ਰ ਰੱਖਣ ਅਤੇ ਉਹਨਾਂ ਨੂੰ ਸਮੇਂ ਤੇ ਸਹੀ ਮਾਰਗ ਦਰਸ਼ਨ ਦੇਣ, ਤਾਂ ਇਹ ਗਲਤੀਆਂ ਰੋਕੀਆਂ ਜਾ ਸਕਦੀਆਂ ਹਨ। ਸਾਡੇ ਬੱਚੇ ਅੱਜ ਦੇ ਭਵਿੱਖ ਨੇਤਾ ਹਨ ਤੇ ਉਹਨਾਂ ਨੂੰ ਸਹੀ ਦਿਸ਼ਾ ਵਿੱਚ ਲੈ ਜਾਣਾ ਅਸੀਂ ਸਭ ਦੀ ਜ਼ਿੰਮੇਵਾਰੀ ਹੈ।